ਲਓ ਜੀ।
ਤੋਰੇ ਤਾਰੇ ਨੂੰ ਘੋੜੇ ਵਰਗੀ ਹੈ ਬਾਈ।
ਠੀਕ ਆ ਜੀ, ਠੀਕ ਆ। ਲਓ ਜੀ, ਮੋੜ ਦੇ ਭਰਾ।
ਚਵਾਈ ਚਬੂਈ ਦਾ ਵੀ ਬਾਈ ਕੋਈ ਨਾ ਛਰਲਾ ਨਾ ਭੂਰ, ਆਪਣੀ ਗਾਰੰਟੀ ਹੈ ਜਮਾ, ਕੋਈ ਥਣ ਚ ਗੰਢ ਹੋਵੇ।
ਠੀਕ ਆ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਬਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾ ਬਾਈ ਹਰਜਿੰਦਰ ਸਿੰਘ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਠੀਕ ਆ। ਕਿਹੜੇ ਰੋਡ ਤੇ ਘਰ ਆ ਵੀਰ ਆਪਣਾ?
ਬਾਈ ਆਪਣਾ ਇਹ ਢਿੱਲਵਾਂ ਤੋਂ ਜਿਹੜਾ ਆਲੀਗਾ ਨੂੰ ਜਾਂਦਾ ਰੋਡ, ਉਹ ਆਲੀ ਵਾਲੇ ਰੋਡ ਤੋਂ ਤੱਪੇ ਨੂੰ ਸਿੰਗਲ ਸੜਕ ਜਾਂਦੀ ਆ, ਉਹਦੇ ਤੇ ਘਰ ਆਪਾਂ।
ਠੀਕ ਆ, ਹਾਂਜੀ, ਠੀਕ ਆ। ਹਾਂਜੀ, ਗਾਂ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਈ ਆ?
ਗਾਂ ਇਹ ਦੂਜੇ ਸੂਏ ਬਾਈ,
ਠੀਕ ਆ। ਕਦੋਂ ਸੂਈ ਆ ਵੀਰੇ?
ਇਹਨੂੰ ਹੋ ਗਏ ਬਾਈ ਦਸ ਕੁ ਦਿਨ ਸੂਈ ਨੂੰ।
ਠੀਕ ਆ। ਤੇ ਦੁੱਧ ਕਿੰਨਾ ਕੁ ਤਿਆਰ ਆ ਜੀ?
ਦੁੱਧ ਬਾਈ ਹੁਣ ਇਹਦੇ ਥੱਲੇ ਚੌਵੀ ਪੱਚੀ ਲੀਟਰ ਆ ਜਮਾ ਬਾਈ, ਲੀਟਰਾਂ ਨਾਲ ਜੰਮਣ ਲੈ ਕੋਈ ਕੰਡੇ ਨਾਲ ਤੋੜ ਲੈ, ਭਾਵੇਂ ਬਾਈ ਦਸ ਡੰਗ ਚੋਲੇ ਯਾਰ।
ਕੰਡੇ ਵਾਲਾ ਜਮਾ, ਚਾਹੇ ਦੋ ਡੰਗ ਚੋਲੇ। ਠੀਕ ਆ। ਤੇ ਮਗਰ ਬੱਚਾ?
ਬੱਚਾ ਬੱਸਾ ਬਾਈ,
ਮਗਰ ਬੱਸਾ। ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਲੇਵਾ ਲੂਆ ਕਰਮਾਂ ਵਾਲੀ ਦਾ। ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਲਓ ਜੀ, ਤੋਰਾ ਤੋਰਾ ਤੁਹਾਨੂੰ ਦਿਖਾਉਣੇ ਕਰਮਾਂ ਵਾਲੀ ਦਾ। ਦੂਜਾ ਸੂਆ, ਬੱਸੀ ਬਹੁਤ ਸੋਹਣੀ ਆ। ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਦੇ ਭਰਾ। ਠੀਕ ਹੈ, ਤੋਰਾ ਚੈੱਕ ਕਰ ਸਕਦੇ ਭਰਾ। ਲਓ ਜੀ,
ਤੋਰੇ ਤਾਰੇ ਨੂੰ ਘੋੜੇ ਵਰਗੀ ਹੈ ਬਾਈ।
ਠੀਕ ਆ ਜੀ, ਠੀਕ ਆ। ਲਓ ਜੀ, ਮੋੜ ਦੇ ਭਰਾ।
ਚਵਾਈ ਚਬੂਈ ਦਾ ਵੀ ਬਾਈ ਕੋਈ ਨਾ ਛਰਲਾ ਨਾ ਭੂਰ, ਆਪਣੀ ਗਾਰੰਟੀ ਹੈ ਜਮਾ, ਕੋਈ ਥਣ ਚ ਗੰਢ ਹੋਵੇ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ, ਕੱਦ ਕਾਠ ਸੋਹਣਾ, ਸਨੱਖ ਪੁਣਾ। ਠੀਕ ਹੈ ਜੀ। ਥਣ ਆਪਾਂ ਤੁਹਾਨੂੰ ਫਿਰ ਵਿਖਾਉਂਦੇ ਹਾਂ ਸਾਈਡ ਤੋਂ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਹਾਂਜੀ ਵੀ ਰੇਟ ਇਹਦਾ
ਰੇਟ ਬਾਈ ਇਹਦਾ ਫੋਨ ਤੇ ਕਰ ਲਾਂਗੇ, ਕਰਾਂਗੇ ਜਾਇਜ਼ ਹੀ ਬਾਈ।
ਜਾਇਜ਼ ਹੀ ਕਰੋਗੇ? ਠੀਕ
ਹਾਂ, ਜਿੰਨਾ ਮਾਲ ਮੁੱਲ ਹੈ ਬਾਈ ਉਨਾ ਹੀ ਕਰਾਂਗੇ।
ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.